ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਦੇ ਮੁਰਾਦਪੁਰ ਮੁਹੱਲੇ ਵਿੱਚ ਤੇ ਤੁਹਾਨੂੰ ਉਸ ਧੀ ਨਾਲ ਮਿਲਾਉਂਦੇ ਹਾਂ ਜਿਸ ਦੀ ਆਵਾਜ਼ ਬੇਕਮਾਲ ਆ।
ਵੇ ਮੇਰੀ ਗਲੀਆਂ 'ਚ ਸੁਣੇ ਮੈਨੂੰ, ਵੇ ਰੋਣਾ ਸੁਣੇ ਮੈਨੂੰ ਮੋਰਾਂ ਦਾ। ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਐ ਦੀਵਾਨਾ ਹੋਰਾਂ ਦਾ।
ਤੇ ਮੈਨੂੰ ਇਸ ਵੀ ਮਮਤਾ ਕਦੀ ਦੱਸਿਆ, ਕਿਸੇ ਨੇ ਤੁਹਾਡੇ ਨਾਲ ਗੱਲ ਕੀਤੀ ਹੋਈ ਵੀ ਤੁਹਾਡੀ ਜਿਹੜੀ ਆਵਾਜ਼ ਆ ਬਹੁਤ ਕਮਾਲ ਆ।
ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਐ ਦੀਵਾਨਾ ਹੋਰਾਂ ਦਾ।
ਸਰਸਵਤੀ ਮਾਂ ਉਸ ਜ਼ਬਾਨ ਤੇ ਉਸਦੀ ਵਾਸ ਕਰਦੀ ਆ ਜੀ। ਮੈਂ ਗੱਲ ਕਰ ਰਿਹਾ ਮਮਤਾ ਦੀ, ਮਮਤਾ ਸਾਡੇ ਨਾਲ ਹੈ। ਮਮਤਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਭਾਜੀ ਤੁਹਾਡਾ ਕਰਦੇ ਹਾਂ, ਕਿਉਂਕਿ ਤੁਸੀਂ ਇੰਨੀ ਦੂਰ ਤੋਂ ਆਏ ਹੋ। ਤੇਲ ਤੇ ਸੜਿਆ ਹੀ ਹੋਣਾ, ਕਿਰਾਇਆ ਨਾ ਲੱਗਿਆ, ਤੇਲ ਤੇ ਬਿਲਕੁਲ ਜਲਿਆ ਹੋਣਾ ਇਹਨਾਂ ਦੇ ਮੋਟਰਸਾਈਕਲ ਦਾ। ਬਾਕੀ ਇੰਨੀ ਦੂਰੋਂ ਇੰਟਰਵਿਊ ਕਰਨ ਲਈ ਆਏ, ਮੈਂ ਦਿਲੋਂ ਧੰਨਵਾਦ ਕਰਦੀ ਹਾਂ ਤੇ ਸਾਰੇ ਇਸ ਚੈਨਲ ਨਾਲ ਜੁੜੇ ਮੇਰੇ ਭੈਣ ਭਰਾ ਸਾਰਿਆਂ ਨੂੰ ਮੇਰੇ ਵੱਲੋਂ ਦਿਲੋਂ ਸਤਿ ਸ੍ਰੀ ਅਕਾਲ।
ਹਾਂ ਬਿਲਕੁਲ ਜੀ। ਮਮਤਾ ਜੀ, ਤੁਹਾਡੇ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋ ਰਹੀਆਂ ਵਾ। ਕਹਿੰਦੇ ਵੀ ਤੁਹਾਡੀ ਜਿਹੜੀ ਆਵਾਜ਼ ਆ ਬੜੀ ਬੇਕਮਾਲ ਆ, ਪਰਮਾਤਮਾ ਨੇ ਤੁਹਾਨੂੰ ਆਵਾਜ਼ ਬਹੁਤ ਪਿਆਰੀ ਦਿੱਤੀ ਹੈ। ਸਭ ਤੋਂ ਪਹਿਲਾਂ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਨਾਲ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ।
ਵੇ ਮੇਰੀ ਗਲੀਆਂ 'ਚ ਸੁਣੇ ਮੈਨੂੰ, ਵੇ ਰੋਣਾ ਸੁਣੇ ਮੈਨੂੰ ਮੋਰਾਂ ਦਾ। ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਐ ਦੀਵਾਨਾ ਹੋਰਾਂ ਦਾ। ਵੇ ਮੇਰੀ ਗਲੀਆਂ 'ਚ ਸੁਣੇ ਮੈਨੂੰ, ਰੋਣਾ ਸੁਣੇ ਮੈਨੂੰ ਮੋਰਾਂ ਦਾ। ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਐ ਦੀਵਾਨਾ ਹੋਰਾਂ ਦਾ। ਮੈਨੂੰ ਦੁਨੀਆ ਨੇ ਸਮਝਾਇਆ ਏ, ਇਹ ਵੇਚਿਆ ਹੋਇਆ ਈਮਾਨ ਤੂੰ। ਬਸ ਸ਼ਾਇਰੀ ਤੇਰੀ ਚੰਗੀ, ਪਰ ਚੰਗਾ ਨਹੀਂ ਇਨਸਾਨ ਤੂੰ। ਮੈਂ ਤੇਰੇ ਪਿੱਛੇ ਯਾਰਾ ਨੀ ਪਾਗਲ ਹਾਂ। ਆਓ ਮੈਨੂੰ ਪਤਾ ਨਹੀਂ ਤੂੰ ਸੀਨੇ ਦੇ ਨਾਲ ਲਾਉਣਾ ਨਹੀਂ। ਮੈਂ ਤੇਰੇ ਪਿੱਛੇ ਯਾਰਾ ਨੀ ਪਾਗਲ ਹਾਂ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਆ। ਮਮਤਾ ਜੀ, ਗੱਲ ਕਰੀਏ ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਜੀ ਏ ਤੇ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਕੰਮ ਕਰਦੀ ਹਾਂ, ਸਮਾਨ ਵੇਚਦੀ ਹਾਂ ਪਿੰਡਾਂ 'ਚ ਜਾ ਕੇ, ਬੈਗ ਚੁੱਕ ਕੇ ਮੋਢੇ 'ਚ ਪਾ ਕੇ। ਤੇ ਪਰਿਵਾਰ 'ਚ ਮੇਰੇ ਮੰਮੀ ਪਾਪਾ, ਭਰਜਾਈਆਂ, ਭਰਾ, ਦੋ ਭਰਾ ਬੂਟ ਪਾਲਿਸ਼ ਦਾ ਕੰਮ ਕਰਦੇ ਨੇ। ਛੇ ਭੈਣਾਂ ਜਿਹੜੀਆਂ ਲੇਡੀਜ਼ ਸਮਾਨ ਵੇਚਦੀਆਂ ਨੇ। ਛੇ ਦੀਆਂ ਛੇ ਹੀ ਸਵੇਰੇ 8 ਵਜੇ 9 ਵਜੇ ਨਿਕਲ ਜਾਂਦੇ ਕੰਮ ਤੇ, ਘਰੇ 2-2:30 ਵਜੇ ਆ ਜਾਂਦੇ ਸਮਾਨ ਵੇਚ ਕੇ। ਹੋਕੇ ਮਾਰ ਮਾਰ ਕੇ ਵੇਚਦੀਆਂ। ਸੁਰਖੀਆਂ ਲੋ, ਬਿੰਦੀਆਂ ਲੋ, ਟੋਪਸ ਲੋ, ਕੋਕੇ ਲੋ, ਵਾਲੀਆਂ ਲੋ, ਪੰਜੇਬਾਂ ਲੋ।
ਤੇ ਮੈਨੂੰ ਇਸ ਤੋਂ ਵੀ ਮਿਹਨਤ ਕਰਦੇ ਹੋ ਸਾਰਾ ਪਰਿਵਾਰ, ਸਵੇਰ ਜਾ ਕੇ ਰਾਤ ਦੁਪਹਿਰੇ 2-2:30 ਵਜੇ ਵਾਪਸ ਆ ਜਾਂਦੇ ਹੋ। ਤੇ ਮੈਨੂੰ ਇਸ ਤੋਂ ਵੀ ਮਮਤਾ, ਕਦੀ ਦੱਸਿਆ ਕਿਸੇ ਨੇ ਤੁਹਾਡੇ ਨਾਲ ਗੱਲ ਕੀਤੀ ਹੋਵੇ ਵੀ ਤੁਹਾਡੀ ਜਿਹੜੀ ਆਵਾਜ਼ ਆ ਬਹੁਤ ਕਮਾਲ ਆ, ਕਦੀ ਇਸ ਤਰ੍ਹਾਂ ਕਦੀ ਕਿਸੇ ਨੇ ਕਿਹਾ ਹੋਵੇ ਤੁਹਾਨੂੰ?
ਸਾਡਾ ਮਹੱਲਾ ਹੀ ਬੜਾ ਮਗਰ ਪਿਆ ਰਹਿੰਦਾ। ਸਾਡੇ ਮਹੱਲੇ 'ਚ ਵੀ ਬੜੇ ਲੋਕ ਨੇ, ਸਾਡੇ ਰਿਸ਼ਤੇਦਾਰਾਂ 'ਚ ਵੀ ਵੀਡੀਓ ਕਾਲਾਂ ਕਰ ਕਰਕੇ ਵੇਖਦੇ, ਕਹਿੰਦੇ ਭੂਆ ਸਾਡੇ ਨਾਲ ਗੱਲ ਕਰੇਂਗੀ। ਸਾਡੇ ਮਤਲਬ ਕਿ ਰਿਸ਼ਤੇਦਾਰਾਂ ਦੇ ਨਿਆਣੇ, ਕਿਸੇ ਦੇ ਭੂਆ ਲੱਗਦੀ, ਕਿਸੇ ਦੀ ਮਾਸੀ ਲੱਗਦੀ ਆ, ਉਹ ਵੀਡੀਓ ਕਾਲ ਕਰ ਕਰਕੇ ਜਦੋਂ ਦਾ ਗਾਣਾ ਡੋਲੋ ਗਾਣਾ ਮੇਰਾ ਰਿਲੀਜ਼ ਹੋਇਆ, ਐਲਬਮ ਆਈ ਆ, ਉਹ ਵੀਡੀਓ ਕਾਲਾਂ ਕਰ ਕਰਕੇ ਵੇਖਣ ਦੇ, ਇੰਨਾ ਚਾਅ ਚੜਨ ਦਿਆ ਉਹਨਾਂ ਨੂੰ। ਤੇ ਬੜਾ ਲੋਕੀ ਪਿਆਰ ਬੜਾ ਦੇ ਰਹੇ ਨੇ ਇੰਟਰਵਿਊ ਵੀ ਤੇ ਮੇਰੀਆਂ ਜਿਹੜੀਆਂ ਮੈਂ ਪੋਸਟਾਂ ਜਿਹਾ ਪਾਉਂਦੀ ਆ YouTube ਤੇ, ਮੰਨਤ ਕੌਰ ਨਾਂ ਤੇ ਮੇਰਾ ਚੈਨਲ ਬਣਿਆ ਆ। ਜ਼ਿਆਦਾ ਗਾ ਸਰਦਾਰ ਮੰਨਤ ਕੌਰ ਸਰਦਾਰਾ ਨਾਂ ਤੇ ਉਹ ਮੇਰਾ ਪੇਜ ਨਿਕਲਦਾ ਆ। ਤੇ ਤੁਸੀਂ ਮੇਰੇ ਗਾਣੇ ਨੂੰ ਵੇਖਣਾ ਤੇ ਫੋਲੋ ਕਰਨਾ ਜ਼ਰੂਰ, ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਗਾਣਾ ਬੜਾ ਸੋਹਣਾ ਆ। ਹਾਂਜੀ।
ਗਾਣਾ ਵੀ ਤੁਹਾਡੇ ਜ਼ਰੂਰ ਸੁਣਾਂਗੇ ਤੁਹਾਡੇ ਜਿਹੜਾ YouTube ਤੇ ਆਇਆ ਵਾ। ਤੇ ਹੋਰ ਗੱਲਬਾਤ ਕਰਦੇ ਹਾਂ ਤੁਹਾਡੇ ਪਰਿਵਾਰ ਬਾਰੇ, ਤੁਹਾਡਾ ਪਿਛੋਕੜ ਕਿੱਥੋਂ ਦਾ ਵਾ? ਮਮਤਾ ਜਿਹੜੀ ਆ ਰਹਿਣ ਵਾਲੀ ਕਿੱਥੋਂ ਦੀ ਹੈ ਮਮਤਾ?
ਮੇਰਾ ਰਾਜਸਥਾਨ ਹੈ ਪਿੰਡ ਪਿੱਛੋਂ, ਚੂਰੂ ਜ਼ਿਲ੍ਹਾ, ਤੇ ਇੱਥੇ ਤਰਨਤਾਰਨ ਦੇ ਵਿੱਚ ਰਹਿੰਦੇ ਜ਼ਰੂਰ ਹਾਂ, ਬਾਕੀ ਇੱਥੇ ਕੰਮ ਕਾਰ ਕਰਨ, ਲੇਡੀ ਸਮਾਨ ਹੋਇਆ ਇੱਦਾਂ ਵੇਚਣ ਲਈ ਬਿਜ਼ਨਸ ਹੀ ਸਾਡਾ, ਸਾਡੇ ਲਈ ਤਾਂ ਬਿਜ਼ਨਸ ਬਹੁਤ ਵੱਡਾ ਹੈ, ਬਿਜ਼ਨਸ ਹੀ ਆ ਸਾਡਾ, ਇਹ ਬਿਜ਼ਨਸ ਕਰਦੇ ਹਾਂ ਤੇ ਟਾਈਮ ਨਾਲ ਰੋਟੀ ਰੂਟੀ ਖਾ ਕੇ ਸੌ ਜਾਂਦੇ ਹਾਂ, ਕਿੱਥੇ ਜਾਈਏ।
ਬਿਲਕੁਲ ਜੀ। ਮਮਤਾ, ਹੋਰ ਕੀ ਸੁਣਾਏਂਗੇ ਸਾਡੇ ਦਰਸ਼ਕਾਂ ਨੂੰ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ, ਜਿਹੜਾ ਤੁਸੀਂ ਹਰ ਟਾਈਮ ਤੁਸੀਂ ਗੁਣਗੁਣਾਉਂਦੇ ਹੋ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਨਾਲ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਹੁੰ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨਹੁੰ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ, ਪੱਟੂ ਫਿਰਦਾ ਆਓ ਫਿਰਦਾ ਸ਼ਰਾਬ ਨਾਲ ਰੱਜਿਆ, ਪੱਟੂ ਫਿਰਦਾ। ਪਹਿਲਾ ਕੰਮ ਵੈਲੀਆਂ ਨੇ ਵੈਲ ਕੱਟਣੇ, ਦੂਜਾ ਕੰਮ ਬੋਤਲਾਂ ਦੇ ਟੱਕ ਪੱਟਣੇ, ਤੀਜਾ ਕੰਮ ਲੈਣੀਆਂ ਸਭ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਉਹ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਚਰਖੇ ਚਰੰਜਣਾ ਤੋਂ ਡਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰ ਐਵੇਂ ਲਾਉਂਦਾ ਡੁੱਬ ਜਾਣੀ ਦਾ, ਉਹ ਚੁੰਮ ਕੇ ਰੁਮਾਲ ਫੜਾਉਂਦਾ ਡੁੱਬ ਜਾਣੀ ਦਾ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਆ। ਤੇ ਮਮਤਾ ਜੀ, ਇਹ ਗੱਲ ਕਰੀਏ ਤੁਹਾਡੇ ਜਿਵੇਂ ਤੁਸੀਂ ਸਮਾਨ ਵੇਚਦੇ ਹੋ, ਪਿੰਡ ਪਿੰਡ ਜਾ ਕੇ, ਗਲੀ ਗਲੀ ਵੇਚਦੇ ਹੋ ਹੋਕਾ ਦੇ ਕੇ, ਰੋਜ਼ ਦੇ ਕਿੰਨੇ ਪਿੰਡ ਕੱਢ ਲੈਂਦੇ ਹੋ, ਕਿੰਨੇ ਕਿਲੋਮੀਟਰ ਉਹ ਤੁਹਾਨੂੰ ਸਫ਼ਰ ਕਰਨਾ ਪੈਂਦਾ? ਅਸੀਂ ਦੇਖਿਆ ਵੀ Punjab ਦੀ ਗੱਲ ਕਰੀਏ, ਇੱਥੇ ਗਰਮੀ ਬਹੁਤ ਪੈਂਦੀ ਆ, ਸਰਦੀ ਬਹੁਤ ਪੈਂਦੀ ਆ। ਕਦੀ ਇਸ ਤਰ੍ਹਾਂ ਹੋਇਆ ਵੀ ਕਦੀ ਘਰੋਂ ਖਾਲੀ ਕੰਮ ਕਰਦੇ ਜਾਂਦੇ ਹੋ, ਕਦੀ ਖਾਲੀ ਮੁੜ ਕੇ ਆਉਣਾ ਹੁੰਦਾ, ਕਦੀ ਬੋਹਣੀ ਵਟਾਉਣਾ ਹੁੰਦਾ ਵੇ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਕਈ ਵਾਰ ਤੇ ਅੱਖਾਂ 'ਚ ਗਲੇਡੂ ਆ ਜਾਂਦੇ। ਉਹ ਗਲੇਡੂ ਇਸ ਕਰਕੇ ਆਉਂਦੇ ਆ, ਨਹੀਂ ਚੱਲਦਾ ਕੰਮ, ਗਰਮੀਆਂ 'ਚ ਲੋਕੀ ਨਹੀਂ ਨਿਕਲਦੇ ਆ। ਇੱਥੋਂ ਤੱਕ ਕਿ ਅਸੀਂ ਚੀਕਾਂ ਮਾਰਦੇ ਰਹਿੰਦੇ ਆ ਤੇ ਕੋਈ ਬੰਦਾ ਤੱਕ ਨਹੀਂ ਵੇਖਦਾ ਸਾਨੂੰ ਪਿੰਡਾਂ ਦੇ ਵਿੱਚ। ਹਫਤੇ ਦੇ ਵਿੱਚ 8 ਪਿੰਡ ਹੁੰਦੇ ਆ, ਇੱਕ ਹਫਤੇ ਬਾਅਦ ਜਾਈਦਾ ਇੱਕ ਪਿੰਡ ਦੇ ਵਿੱਚ, ਸਿਰਫ 7-8 ਪਿੰਡ ਹੀ ਹੁੰਦੇ ਆ।
ਕਿੰਨੇ ਕਿਲੋ ਵਜਨ ਹੁੰਦਾ ਮੋਢੇ ਤੇ?
ਮੋਢੇ ਤੇ ਵਜਨ ਹੋ ਜਾਂਦਾ 7-8 ਕਿਲੋ ਵਜਨ ਹੋ ਜਾਂਦਾ, ਨਾਲੇ ਕੱਚ ਕੁੱਚ ਦਾ ਵੀ ਸਮਾਨ ਹੁੰਦਾ ਨਾ ਨਾਲੇ, ਤਾਂ ਕਰਕੇ ਵਜਨ ਹੋ ਜਾਂਦਾ। ਫਿਰ ਬੈਕ ਦਾ ਵਜਨ, ਸਾਨੂੰ ਪਤਾ ਨਾ ਕਿ ਅਸੀਂ ਕਿੱਦਾਂ ਵੇਚਦੇ ਹਾਂ। ਸੜਕਾਂ ਦੇ 2-2 3-3 ਕਿਲੋਮੀਟਰ ਦੂਰ ਸਫ਼ਰ ਕਰਨਾ, ਤੁਰ ਕੇ ਜਾਣਾ, ਤੇ ਫਿਰ ਇੰਨੀ ਉੱਤੋਂ ਗਰਮੀ। ਸਾਨੂੰ ਬੁੱਢੀਆਂ ਕਹੋਗੀਆਂ ਕਿ ਤੁਸੀਂ ਕਿਸੇ ਦੇ ਘਰੇ ਨਹਾ ਕੇ ਆਏ ਕੱਪੜੇ ਪਾ ਕੇ ਉੱਦਾਂ ਹੀ। ਨਾ ਬਾਬਾ ਨਾ, ਇੰਨਾ ਪਸੀਨੋ ਪਸੀਨ ਹੋ ਜਾਂਦੇ ਨਾ, ਸਾਨੂੰ ਹੀ ਪਤਾ ਜਾਂ ਸਾਡੇ ਰੱਬ ਨੂੰ ਪਤਾ, ਉਹ ਖੁਦਾ ਨੂੰ।
ਬਿਲਕੁਲ। ਤੇ ਮਮਤਾ, ਕਦੀ ਰੱਬ ਨਾਲ ਨਾਰਾਜ਼ਗੀ ਹੁੰਦੀ ਆ ਵੀ ਇੰਨੀ ਮਿਹਨਤ ਕਰਾਉਂਦੇ ਆ, ਇੰਨੀ ਗਲੀ ਗਲੀ ਜਾ ਕੇ ਬੂਹਾ ਬੂਹਾ ਲੋਕਾਂ ਨੂੰ ਖੜਕਾਉਣਾ ਪੈਂਦਾ, ਜਾ ਕੇ ਹੋਕਾ ਦੇਣਾ ਪੈਂਦਾ, ਕਦੀ ਮਨ 'ਚ ਨਾਰਾਜ਼ਗੀ ਹੁੰਦੀ ਆ ਵੀ ਅਸੀਂ ਵੀ ਕਿਸੇ ਧੀਆਂ ਵਾਂ, ਅਸੀਂ ਵੀ ਕਿਸੇ ਦੀਆਂ ਕੁੜੀਆਂ ਵਾਂ, ਸਾਨੂੰ ਪਿੰਡ ਪਿੰਡ ਫਿਰਨਾ ਪੈਂਦਾ, ਗਲੀ ਗਲੀ ਜਾ ਕੇ ਫਿਰਨਾ ਪੈਂਦਾ, ਕਦੀ ਮਨ ਦੁਖੀ ਹੁੰਦਾ ਕਦੀ ਇਹ ਚੀਜ਼ ਨੂੰ ਵੀ ਰੱਬਾ ਕਿ ਸਾਡੇ ਕਰਮਾਂ 'ਚ ਵੀ ਆਰਾਮ ਹੁੰਦਾ, ਪੱਖੇ ਥੱਲੇ ਏਸੀ ਥੱਲੇ ਬਹਿ ਕੇ ਅਸੀਂ ਕਦੇ ਵਾਲ ਲੈਂਦੇ?
ਇੱਕ ਤੇ ਬੰਦੇ ਨੂੰ ਹਮੇਸ਼ਾ ਖੁਸ਼ ਰਹਿਣਾ ਚਾਹੀਦਾ, ਖੁਸ਼ ਤਾਂ ਰਹਿਣਾ ਚਾਹੀਦਾ ਆ ਕਿਉਂਕਿ ਜ਼ਿੰਦਗੀ 'ਚ ਰੱਬ ਪ੍ਰੀਖਿਆ ਵੀ ਬੜੀ ਲੈਂਦਾ ਆ। ਮੇਰੇ ਕੀ ਪਤਾ ਇਹ ਹਾਲਾਤ ਵੇਖਦਿਆਂ ਵੇਖਦਿਆਂ ਹੀ ਰੱਬ ਮੇਰੇ ਰਾਹ ਖੋਲ ਦੇਵੇ, ਹੈ ਕਿ ਨਹੀਂ? ਮੈਂ ਇਹ ਸੋਚੀ ਜਾਵਾਂਗੀ ਕਿ ਰੱਬਾ ਮੈਨੂੰ ਤੂੰ ਘਰ ਨਹੀਂ ਦਿੱਤਾ, ਰੱਬਾ ਤੂੰ ਮੈਨੂੰ ਗੱਡੀ ਨਹੀਂ ਦਿੱਤੀ, ਰੱਬਾ ਤੂੰ ਮੈਨੂੰ ਚੱਜ ਨਾਲ ਰੋਟੀ ਨਹੀਂ ਦਿੱਤੀ ਆ, ਤੇ ਇਹ ਮੇਰਾ ਜੋ ਮੇਰੀ ਕਿਸਮਤ 'ਚ ਲਿਖਿਆ ਉਹ ਤੇ ਹੋ ਕੇ ਰਹਿਣਾ ਹੀ ਰਹਿਣਾ ਆ। ਬਾਕੀ ਮੇਰੇ ਕਰਮਾਂ 'ਚ ਹੋਊਗਾ ਤੇ ਬਿਲਕੁਲ ਮੈਨੂੰ ਰੱਬ ਦਊਗਾ, ਨਹੀਂ ਤੇ ਹੱਸਦੇ ਹੀ ਰਵਾਂਗੇ। ਟੈਨਸ਼ਨ ਕਾਹਨੂੰ ਲਈਏ, ਸਿਰ ਦੁਖਣ ਲੱਗ ਪੈਂਦਾ, ਬਿਮਾਰ ਹੋ ਗਏ ਉਹ ਦਵਾਈਆਂ ਖਾ ਖਾਂਗੇ। ਐਵੇਂ ਲੋਕੀ ਦਵਾਈਆਂ ਨਾਲ ਹੀ ਚੱਲਣ ਦੇ ਤੇ ਦਵਾਈਆਂ ਤੋਂ ਰੱਬ ਹੱਥ ਜੜੋਵੇ।
ਬਿਲਕੁਲ ਜੀ। ਅਸੀਂ ਦੇਖਿਆ ਮਮਤਾ ਇੰਨੀ ਵਧੀਆ ਆਵਾਜ਼ ਦੇ ਮਾਲਕ ਜੇ, ਪ੍ਰਮਾਤਮਾ ਨੇ ਬਹੁਤ ਸਲਾ ਹੁਸਨ ਵੀ ਦਿੱਤਾ ਬਹੁਤ ਸੋਹਣਾ, ਪਰ ਲੱਗਦਾ ਹਜੇ ਤੱਕ ਸਪੋਰਟ ਨਹੀਂ ਮਿਲ ਸਕੀ ਕਿਸੇ ਦੀ, ਹਜੇ ਤੱਕ ਚੰਗਾ ਡਾਇਰੈਕਟਰ ਨਹੀਂ ਮਿਲ ਸਕਿਆ ਜਿਹੜਾ ਕਿ ਤੁਹਾਡੀ ਆਵਾਜ਼ ਦਾ ਮੁਰੀਦ ਹੋ ਜੇ, ਜਿਹੜਾ ਤੁਹਾਡੀ ਆਵਾਜ਼ ਨੂੰ ਪਛਾਣ ਸਕੇ। ਕਿਸ ਤਰ੍ਹਾਂ ਦੇਖਦੇ ਹੋ, ਕਿਉਂ ਨਹੀਂ ਹਜੇ ਤੱਕ ਸਪੋਰਟ ਮਿਲੀ? ਹੁਣ ਕਿਉਂ ਨਹੀਂ ਹਜੇ ਘਰ ਤੱਕ ਕਰਦੇ ਜਿਹੜੇ ਹਾਲਾਤ ਨੇ ਬਦਲੇ? ਅਸੀਂ ਦੇਖਿਆ ਅੱਜ ਵੀ ਕਾਨੇ ਛੱਤ ਆ, ਅੱਜ ਵੀ ਇੱਕੋ ਕਮਰਾ ਵਾ ਘਰ 'ਚ, ਅੱਜ ਵੀ ਗਰੀਬੀ ਆ।
ਰੱਬ ਦੀ ਹਲੇ ਮਰਜ਼ੀ ਨਹੀਂ ਹੋਣੀ ਆ, ਕਿਉਂਕਿ ਬੰਦਾ ਕੁਝ ਨਹੀਂ ਕਰ ਸਕਦਾ। ਹਾਂ ਬਿਲਕੁਲ ਬੰਦਾ ਕਰ ਸਕਦਾ ਹੈ, ਮਿਹਨਤ ਕਰ ਸਕਦਾ ਹੈ। ਮੇਰੇ ਕੋਲ ਇੰਨਾ ਪੈਸਾ ਨਹੀਂ ਹੈ ਕਿ ਮੈਂ ਪੈਸਾ ਇੰਨਾ ਲਾਵਾਂ ਤੇ ਇੱਕ ਮਿੰਟ ਦੇ ਵਿੱਚ ਸਟਾਰ ਬਣ ਜਾ। ਰੱਬ ਤੂੰ ਗਰੀਬੀ ਜ਼ਰੂਰ ਦਿੱਤੀ, ਪਰ ਗਰੀਬੀ ਦੇ ਵਿੱਚ ਸਕੂਨ ਵੀ ਬੜਾ ਦਿੱਤਾ ਆ। ਇਸ ਕਰਕੇ ਰੱਬ ਤੇਰਾ ਧੰਨਵਾਦ ਹੈ ਖੁਦਾ, ਤੂੰ ਸਭ ਤੇ ਰਹਿਮ ਰੱਖੀ, ਸਭ ਤੇ ਕਿਰਪਾ ਰੱਖੀ, ਇੰਨਾ ਹੀ ਬਹੁਤ ਆ। ਤੂੰ ਚਾਹਵੇਂਗਾ ਤੇ ਜ਼ਰੂਰ ਮੈਨੂੰ ਉੱਚਾਈਆਂ ਤੇ ਲੈ ਕੇ ਜਾਵੇਂਗਾ, ਨਹੀਂ ਤੇ ਆਪਾਂ ਘਰੇ ਬੈਠੇ ਆ, ਸਮਾਨ ਤੇ ਵੇਚਦੇ ਹੀ ਆ।
ਬਿਲਕੁਲ ਜੀ। ਤੁਸੀਂ ਦੇਖਿਆ ਵੀ ਮਮਤਾ ਜਿਹੜੇ ਵੀ ਹਾਲਾਤਾਂ ਵਿੱਚ ਨੇ, ਪ੍ਰਮਾਤਮਾ ਨੇ ਬਹੁਤ ਸੋਹਣੀ ਆਵਾਜ਼ ਦੀ ਦਿੱਤੀ ਆ, ਬਹੁਤ ਸੋਹਣੀ ਆਵਾਜ਼ ਦੇ ਮਾਲਕ ਵੀ ਆ, ਖੁਦ ਸਰਸਵਤੀ ਮਾਂ ਜਿਹੜੀ ਜ਼ਬਾਨ ਤੇ ਆਵਾਜ਼ ਕਰਦੀ ਆ, ਪਰ ਘਰ 'ਚ ਗਰੀਬੀ ਬੜੀ ਆ, ਘਰ ਦੇ ਹਾਲਾਤ ਵੀ ਬੜੇ ਮਾੜੇ ਨੇ, ਪਰ ਫਿਰ ਵੀ ਖੁਸ਼ ਆ, ਪਰਮਾਤਮਾ ਦੀ ਰਜ਼ਾ ਵਿੱਚ ਖੁਸ਼ ਆ। ਕੋਈ ਪਰਮਾਤਮਾ ਨਾਲ ਗੁੱਸਾ ਗਿਲਾ ਨਹੀਂ ਆ, ਕੋਈ ਰੱਬ ਨਾਲ ਨਾਰਾਜ਼ਗੀ ਨਹੀਂ ਆ। ਉਹਦਾ ਕਹਿਣਾ ਵੀ ਜਿਹੜਾ ਪਾਣੀ 'ਚ ਰੱਖੇ ਰਹਿਣਾ ਪੈਂਦਾ ਵਾ, ਚਾਹੇ ਖੁਸ਼ੀ ਚਾਹੇ ਗਮ 'ਚ ਰਹਿਣਾ ਪੈਂਦਾ, ਕਾਹਦੀ ਵਾਧੂ ਟੈਨਸ਼ਨ ਲੈਣੀ ਆ। ਪਰ ਅਸੀਂ ਦੇਖਿਆ ਵੀ ਇੱਥੇ ਲੋਕ ਲੱਖਾਂ ਰੁਪਏ ਕਮਾਉਂਦੇ ਨੇ, ਵੱਡੀਆਂ ਵੱਡੀਆਂ ਕੋਠੀਆਂ 'ਚ ਰਹਿੰਦੇ ਨੇ, ਫਿਰ ਵੀ ਰੱਬ ਨਾਰਾਜ਼ਗੀ ਕਰਦੇ ਨੇ ਵੀ ਸਾਨੂੰ ਆਹ ਨਹੀਂ ਚੀਜ਼ ਦਿੱਤੀ ਜਾਂ ਸਾਨੂੰ ਆਹ ਨਹੀਂ ਦਿੱਤੀ, ਫਿਰ ਵੀ ਜਿਹੜੀ ਆ ਲੋਕਾਂ ਰੱਬ ਨੂੰ ਮਿਹਣੇ ਮਾਰਦੇ ਨੇ। ਇਸ ਕਰਕੇ ਹਮੇਸ਼ਾ ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖੋ, ਰੱਬ ਜਿੱਥੇ ਰੱਖਦਾ ਵਾ ਉੱਥੇ ਖੁਸ਼ ਰਹਿਣਾ ਸਿੱਖੋ, ਜਿਵੇਂ ਕਿ ਮਮਤਾ ਰਹਿ ਰਹੀ ਆ। ਮਮਤਾ, ਸੁਪਨਾ ਕੀ ਆ? ਹਰ ਇੱਕ ਦਾ ਸੁਪਨਾ ਹੋਊਗਾ, ਮਮਤਾ ਦਾ ਕੋਈ ਸੁਪਨਾ ਹੋਊਗਾ ਕੁਛ?
ਬਿਲਕੁਲ, ਸੁਪਨਾ ਵੀ ਹੈ, ਅਰਮਾਨ ਵੀ ਹੈ। ਸੁਪਨਾ ਇਹ ਚੀਜ਼ ਦਾ ਹੈ ਕਿ ਮਾਂ ਪਿਓ ਨੂੰ ਚੰਗੀ ਜ਼ਿੰਦਗੀ ਦੇਵਾਂ। ਸੁਪਨਾ ਇਹ ਚੀਜ਼ ਦਾ ਆ, ਭੈਣ ਭਰਾਵਾਂ ਨੂੰ ਇਹ ਸਮਾਨ ਸਮੂਨ ਆਪਾਂ ਵੇਚਦੇ ਹਾਂ, ਮਿਹਨਤ ਕਰਦੇ ਹਾਂ, ਸਾਰੀ ਜ਼ਿੰਦਗੀ ਮਿਹਨਤ ਹੀ ਥੋੜ੍ਹੀ ਕਰਦੇ ਰਹਿਣਾ ਹੈ। ਹੁੰਦਾ ਹੀ ਆ ਬੰਦੇ ਦੇ ਮਨ ਦੇ ਵਿੱਚ ਕਿ ਰੱਬਾ ਸਾਨੂੰ ਵੀ ਚੱਜ ਨਾਲ ਰੋਟੀ ਦੇਈਂ, ਛੱਤ ਦੇਈਂ, ਤੂੰ ਇੱਕ ਕੋਠਾ ਹੀ ਪਾ ਦੇ ਰੱਬ।
ਬੜੇ ਅਰਮਾਨ ਆ।
ਬਸ ਇਹੋ ਅਰਦਾਸ ਆ ਕਿ ਮਾਂ ਪਿਓ ਨੂੰ ਚੰਗੀ ਤਰ੍ਹਾਂ, ਮਾਂ ਪਿਓ ਨੂੰ, ਖਾਸ ਕਰਕੇ ਮੇਰੇ ਮਾਂ ਪਿਓ ਨੂੰ। ਮੈਨੂੰ ਮੇਰੀ ਨਹੀਂ ਟੈਨਸ਼ਨ, ਮੇਰੇ ਮਾਂ ਪਿਓ ਦੀ ਟੈਨਸ਼ਨ ਹੈ। ਹਾਂਜੀ,
ਬਿਲਕੁਲ ਜੀ, ਮਾਂ ਪਿਓ ਦੀ ਜ਼ਰੂਰ ਕਦਰ ਕਰਨੀ ਚਾਹੀਦੀ ਆ। ਮਮਤਾ ਕੋਲ ਜ਼ਰੂਰ ਇਹ ਚੀਜ਼ ਦੀ ਅਹਿਮੀਅਤ ਆ। ਮਮਤਾ, ਅਸੀਂ ਦੇਖਦੇ ਵੀ ਕਈ ਲੋਕ ਮਾਂ ਪਿਓ ਦੀ ਕਦਰ ਨਹੀਂ ਕਰਦੇ। ਅਸੀਂ ਦੇਖਦੇ ਵੀ ਮਾਂ ਬਾਪ ਨੂੰ ਰੋਟੀ ਪਾਣੀ ਤੱਕ ਨਹੀਂ ਪੁੱਛਦੇ ਆ। ਜਦੋਂ ਉਹਨਾਂ ਦੀ ਬੁਢਾਪੇ ਦੀ ਉਮਰ ਹੋ ਜਾਂਦੀ ਆ, ਸੁੱਖ ਲੈਣ ਦੀ ਵਾਰੀ ਹੋ ਜਾਂਦੀ ਆ, ਉਹਨਾਂ ਨੂੰ ਚੁੱਕ ਕੇ ਆਸ਼ਰਮ 'ਚ ਭੇਜ ਦਿੰਦੇ ਨੇ। ਨੂੰਹਾਂ ਲੜਦੀਆਂ ਨੇ, ਧੀਆਂ ਲੜਦੀਆਂ ਨੇ, ਪੁੱਤ ਜਿਹੜੇ ਨੇ ਉਹ ਕਹਿੰਦੇ ਵੀ ਵੱਡਾ ਕਹਿੰਦਾ ਤੂੰ ਸਾਂਭ, ਛੋਟਾ ਕਹਿੰਦਾ ਤੂੰ ਸਾਂਭ। ਕਿਉਂ ਮਾਂ ਬਾਪ ਨੂੰ ਇਹੋ ਜਿਹੇ ਧੱਕੇ ਕਿਉਂ ਮਾਰਦੇ ਨੇ?
ਹਾਏ ਰੱਬਾ, ਮੈਨੂੰ ਪੁੱਛ ਕੇ ਵੇਖੋ, ਮੇਰਾ ਡੈਡੀ ਬਿਮਾਰ ਨਾ, ਦਿਲ ਨਹੀਂ ਰੂਹ ਰੋਂਦੀ ਆ। ਰੂਹ ਇਹ ਗੱਲੋਂ ਰੋਂਦੀ ਆ ਕਿ ਰੱਬਾ ਜੋ ਮਰਜ਼ੀ ਕਰਦੇ ਮੇਰੇ 'ਚ ਕਰਦੇ, ਮਾਂ ਪਿਓ ਦਾ ਦਰਜਾ ਕਿਸੇ ਤੋਂ ਨਾ ਖੋਵੇ। ਕਦਰ ਕਰਨੀ ਸਿੱਖੋ ਲੋਕੋ। ਉੱਦਾਂ ਹੀ ਬੜਾ ਦੁਨੀਆ ਦੇ ਵਿੱਚ ਕਲਯੁੱਗ ਆਇਆ ਪਿਆ ਵਾ, ਬਿਮਾਰੀਆਂ ਹੀ ਨਹੀਂ ਛੱਡਣ ਦੀਆਂ, ਤੇ ਮਾਂ ਪਿਓ ਨੂੰ ਜਿੰਨਾ ਪਿਆਰ ਦਿਆ ਜਾਂਦਾ ਦਵੋ। ਹੱਥ ਜੋੜ ਕੇ ਬੇਨਤੀ ਮੇਰੇ ਭੈਣ ਭਰਾਓ, ਮੇਰਾ ਡੈਡੀ ਬਿਮਾਰ ਹੋਇਆ, ਜਾਨ ਨਿਕਲਦੀ, ਸੱਚੀ ਜਾਨ ਨਿਕਲਦੀ ਮੇਰੀ। ਉਹਦੀ ਜਗ੍ਹਾ ਤੇ ਮੈਂ ਮੰਜੇ ਤੇ ਪੈ ਜਾਂਦੀ, ਪਰ ਮੇਰੇ ਪਿਓ ਨੂੰ ਨਾ ਹੁੰਦਾ ਕੁਛ, ਕਿਉਂਕਿ ਮਾਂ ਪਿਓ ਨਾ ਉਹ ਬੜੇ ਕੀਮਤੀ, ਇੱਕ ਅਨਮੋਲ ਚੀਜ਼ ਹੈ, ਜਿਨ੍ਹਾਂ ਨਾਲ ਮੈਂ ਉਹਨਾਂ ਦੇ ਹੀ ਜ਼ਰੀਏ ਤੋਂ, ਮੈਂ ਉਹਨਾਂ ਦੇ ਹੀ ਕਰਕੇ ਮੈਂ ਇਹ ਇੱਥੇ ਤੁਹਾਡੇ ਨਾਲ ਇੰਟਰਵਿਊ ਕਰਾਈ ਜਾਂਦੀ ਹਾਂ। ਨਹੀਂ ਤੇ ਕੋਈ ਮਾਂ ਪਿਓ ਇਹ ਗੱਲ ਨਹੀਂ ਕਹਿੰਦਾ। ਖਾਸ ਕਰਕੇ ਸਾਡੇ ਸਮਾਜ 'ਚ ਇਹ ਚੀਜ਼ ਆਪਾਂ ਨਹੀਂ ਕਰਦੇ ਆ, ਬਿਲਕੁਲ ਨਹੀਂ ਆਉਣ ਦਿੰਦੇ ਆ।
ਧੀਆਂ ਨੂੰ ਗਾਲੀ
ਉਹ ਤੇ ਰੱਬ ਮੇਰਾ ਸਾਥ ਦੇ ਗਿਆ ਤੇ ਮੇਰੇ ਮਾਂ ਪਿਓ ਆ ਮੇਰਾ ਰੱਬ। ਸਹੀ ਗੱਲ ਹੈ, ਕਦਰ ਕਰੋ ਮਾਂ ਪਿਓ ਦੀ।
ਤੁਸੀਂ ਦੇਖਿਆ ਵੀ ਮਮਤਾ ਅਸਲ 'ਚ ਗੱਲ ਸੱਚ ਕਹਿ ਰਹੇ ਵੀ ਮਾਂ-ਬਾਪ ਦੀ ਕਦਰ ਕਰਨੀ ਚਾਹੀਦੀ ਹੈ। ਅਸੀਂ ਦੇਖਿਆ ਵੀ ਜਿਹੜੇ ਲੋਕ ਮਾਂ-ਬਾਪ ਦੀ ਕਦਰ ਨਹੀਂ ਕਰਦੇ, ਅਸੀਂ ਦੇਖਿਆ ਜੀਂਦੇ ਜੀ ਇਹ ਲੋਕ ਕਦਰ ਨਹੀਂ ਕਰਦੇ, ਜਦੋਂ ਮਾਂ-ਬਾਪ ਦੁਨੀਆ ਤੋਂ ਚੱਲ ਜਾਂਦੇ ਨੇ ਫਿਰ ਉਹਨਾਂ ਦੇ ਨਾਂ 'ਤੇ ਲੰਗਰ ਲਾਉਣੇ ਸ਼ੁਰੂ ਕਰ ਦਿੰਦੇ ਨੇ, ਲੋਕਾਂ ਨੂੰ ਪੈਸਾ ਵੰਡਣਾ ਸ਼ੁਰੂ ਕਰ ਦਿੰਦੇ ਨੇ, ਗਰੀਬਾਂ 'ਚ ਕੰਮ ਕਰਦੇ ਨੇ, ਪਰ ਜਿੰਦੇ ਜੀ ਉਹਨਾਂ ਨੂੰ ਪੁੱਛਦੇ ਨਹੀਂ। ਅਸੀਂ ਦੇਖਿਆ ਵੀ ਉਹਨਾਂ ਦੀ ਜਿਹੜੀ ਮੰਜੀ ਆ ਉਹ ਜਿਹੜੇ ਕਿ ਇਹੋ ਜਿਹੀ ਜਗ੍ਹਾ ਡਾਹ ਦਿੰਦੇ ਨੇ, ਘਰੋਂ ਬਾਹਰ ਡਾਹ ਦਿੰਦੇ ਨੇ, ਜਿੱਥੇ ਕਿ ਪੱਖਾ ਨਹੀਂ ਹੁੰਦਾ, ਕੂਲਰ ਨਹੀਂ ਹੁੰਦਾ। ਇਸ ਕਰਕੇ ਮਾਂ-ਬਾਪ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ ਆ। ਮੈਨੂੰ ਇਸ ਮਮਤਾ ਹੋਰ ਕੀ ਸੁਣਾਓਗੇ ਤੁਹਾਡਾ? ਅਸੀਂ ਦੇਖਿਆ ਜਿਵੇਂ ਤੁਸੀਂ ਮਾਂ-ਬਾਪ ਨਾਲ ਇੰਨਾ ਪਿਆਰ ਕਰਦੇ ਹੋ, ਇੱਕ ਮਾਂ ਦੇ ਜ਼ਰੂਰ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਹੋ ਮਾਂ ਮਰੇ ਤਾਂ ਪੇਕੇ ਹੀ ਮੁੱਕ ਗਏ ਵੇ, ਤੇ ਪਿਓ ਮਰੇ ਘਰ ਵੇਲਾ ਓ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਸੋ ਉਜੜ ਜਾਂਦਾ ਜੇ ਮੇਲਾ। ਓ ਵੀਰ ਜਿਨ੍ਹਾਂ ਦੇ ਟੁਰ ਜਾਂਦੇ ਨੇ, ਹੋ ਤਦ ਰੋਂਦੇ ਨੇ ਥੋੜਾ। ਉਹ ਸਭ ਰੋਗਾਂ ਤੋਂ ਹਾਏ ਰੋਗ ਹੈ ਡਾਢਾ, ਤੇ ਜਿਸ ਦਾ ਨਾਮ ਵਿਛੋੜਾ। ਤੇ ਭਾਈ ਭਾਈਆਂ ਦੇ ਦਰਦੀ ਹੋਵਨ, ਤੇ ਭਾਈ ਭਾਈਆਂ ਦੀਆਂ ਬਾਵਾਂ। ਉਹ ਸਭ ਰੋਗਾਂ ਤੋਂ ਰੋਗ ਹੈ ਡਾਢਾ, ਤੇ ਜਿਸ ਦਾ ਨਾਮ ਵਿਛੋੜਾ। ਓ ਆ।
ਵਾਹ ਯਾਰ, ਬਹੁਤ ਪਿਆਰੀ ਆਵਾਜ਼ ਆ। ਮਮਤਾ, ਮੈਨੂੰ ਇਸ ਵੀ ਜਿਵੇਂ ਤੁਸੀਂ ਦੱਸਿਆ ਵੀ ਘਰ 'ਚ 6 ਭੈਣਾਂ ਨੇ, ਇੱਕ ਭਰਾ ਆ, ਇੱਕੋ ਕਮਰਾ ਅਸੀਂ ਦੇਖਿਆ ਵਾ, ਕਿਸ ਤਰ੍ਹਾਂ ਰਹਿੰਦੇ ਹੋ? ਹਾਲਾਤ ਅਸੀਂ ਦੇਖਿਆ ਵੀ ਜਦੋਂ ਕਦੇ ਬਰਸਾਤ ਆਉਂਦੀ ਆ ਜਾਂ ਉਸ ਟਾਈਮ ਤੇ, ਜਾਂ ਮੰਨ ਲਓ ਕੋਈ ਘਰੇ ਭੈਣ ਭਰਾ ਆ ਜਾਂਦਾ, ਪ੍ਰਾਹੁਣਾ ਹੀ ਆ ਜਾਂਦਾ, ਫਿਰ ਕਿਸ ਤਰ੍ਹਾਂ ਸਾਡਾ ਟੱਬਰ ਰਹਿੰਦੇ ਹੋ?
ਭਰਾ ਮੇਰੇ ਦੋ ਨੇ ਤੇ 6 ਭੈਣਾਂ ਨੇ।
ਅੱਛਾ।
ਬੜੀ ਬੜੀ ਸੰਗ ਜੀ ਆਉਂਦੀ, ਸੰਗ ਇਹ ਗੱਲੋਂ ਆਉਂਦੀ ਆ, ਮੈਂ ਖਾਸ ਕਰਕੇ ਪੱਤਰਕਾਰ ਵਾਲਿਆਂ ਨੂੰ ਵੀ ਟਾਈਮ ਨਹੀਂ ਦਿੰਦੀ। ਮੈਂ ਕਿਹਾ ਕਿੱਥੇ ਪਾਵਾਂ ਮੈਂ ਕਿਹਾ ਉਹ ਮੇਰੇ ਹਾਲਾਤ ਵੇਖ ਕੇ ਕਵੇ ਕਿ ਜਾਣਾ ਨਹੀਂ ਹੈ, ਜੋ ਹੋ ਹੀ ਜਾਂਦਾ 100 ਚੋਂ ਨਾ ਇੱਕ ਜ਼ਰੂਰ ਹੁੰਦਾ ਇਹ ਸੋਚਣ ਵਾਲਾ।
ਮਨ ਚ ਆ ਜਾਂਦਾ।
ਤੇ ਮੇਰੇ ਘਰੇ ਕੋਈ ਫੋਨ ਕਰ ਦਿੰਦੇ, ਆਫਰ ਉਫਰ ਆਉਂਦੇ, ਤੇ ਮੈਂ ਕਿਹਾ ਹਾਏ ਮੈਂ ਕਿੱਥੇ ਪਾਵਾਂ। ਸਭ ਤੋਂ ਪਹਿਲਾਂ ਇਹ ਟੈਨਸ਼ਨ, ਮੈਂ ਘਰਦਿਆਂ ਨੂੰ ਕਹਿਣਾ, ਮੈਂ ਕਿਹਾ ਭੈਣਾਂ ਪੋਚਾ ਪੂਚਾ ਲਾਓ, ਕਹਿੰਦੇ ਕੀ ਹੋਇਆ? ਮੈਂ ਕਿਹਾ ਭੈਣਾਂ ਝੁੱਗੀ 'ਚ ਪਰਦੇ ਪੁਰਦੇ ਟੰਗਾ ਦਿਓ ਤੁਸੀਂ, ਥੱਲੇ ਕਰ ਦਿਓ, ਤੇ ਮੈਂ ਕਿਹਾ ਕੋਈ ਆਊਗਾ ਸਾਡੇ ਘਰੇ। ਰੱਬਾ, ਮੈਂ ਸੋਚ ਸੋਚ ਕੇ ਬਸ ਉੱਦਾਂ ਹੀ ਅੰਦਰੋਂ ਅੰਦਰ ਘੁੱਟੀ ਜਾਂਦੀ, ਤੇ ਸੰਗ ਬੜੀ ਆਉਂਦੀ ਆ ਉਹਨਾਂ ਦੇ ਸਾਹਮਣੇ ਬਹਿ ਜਾਂਦੀ, ਪਰ ਫਿਰ ਵੀ ਖੁਸ਼ ਹਾਂ। ਮੈਂ ਕਿਹਾ ਚਲੋ ਹੁਣ ਜਿੱਦਾਂ ਦੇ ਹਾਲਾਤ ਆ ਲੁਕਾ ਥੋੜ੍ਹੀ ਸਕਦੇ।
ਨਹੀਂ, ਬਿਲਕੁਲ ਜੀ ਮਮਤਾ, ਵੇਖੋ ਜਿਸ ਤਰ੍ਹਾਂ ਦੇ ਹਾਲਾਤ ਹੋਣੇ ਚਾਹੀਦੇ ਆ ਰਹਿੰਦੇ ਨੇ, ਉਹ 'ਚ ਰਹਿਣਾ ਪੈਂਦਾ ਵਾ, ਖੁਸ਼ ਰਹਿਣਾ ਪੈਂਦਾ ਵਾ। ਇਹ ਨਹੀਂ ਵੀ ਸਾਡੇ ਹਾਲਾਤ ਮਾੜੇ ਨੇ ਤੇ ਅਸੀਂ ਕਿਸੇ ਨੂੰ ਲੋਕ ਕੀ ਕਹਿਣਗੇ, ਕੋਈ ਕੁਛ ਨਹੀਂ ਕਹਿੰਦਾ। ਵੇਖੋ ਅਸੀਂ ਵੀ ਬੈਠੇ ਆ ਕੇ ਇੱਕ ਪਰਿਵਾਰ ਵਾਂਗੂ ਬੈਠੇ ਆ ਕੇ ਜਲ ਪਾਣੀ ਛਕਿਆ, ਬਹੁਤ ਸੋਹਣਾ ਸੁਭਾਅ ਲੱਗਾ ਤੁਹਾਡਾ। ਜ਼ਰੂਰੀ ਨਹੀਂ ਵੀ ਕੋਠੀਆਂ ਵਾਲੇ, ਅਸੀਂ ਦੇਖੀਏ ਕੋਠੀਆਂ ਵਾਲੇ ਤੇ ਕਿਸੇ ਨੂੰ ਪਾਣੀ ਨਹੀਂ ਪੁੱਛਦੇ, ਇਸ ਤਰ੍ਹਾਂ ਦੇ ਹਾਲਾਤ ਨੇ। ਪਰ ਚਲੋ ਤੁਸੀਂ ਬਹੁਤ ਸੋਹਣਾ ਸਾਨੂੰ ਡੀਲ ਕੀਤਾ, ਬੈਠ ਨੂੰ ਪਰਿਵਾਰ ਨੂੰ ਬੈਠੇ ਆ, ਗੱਲਬਾਤ ਕੀਤੀ ਆ, ਬੜਾ ਵਧੀਆ ਸੁਭਾਅ ਆ। ਤੇ ਮੈਨੂੰ ਇਸ ਵੀ ਪਰਿਵਾਰ ਦੀ ਕਿੰਨੀ ਕੁ ਸਪੋਰਟ ਆ, ਜਦੋਂ ਮਾਂ-ਬਾਪ ਉੱਥੇ ਬੈਠੇ ਨੇ ਰਾਜਸਥਾਨ ਅੱਗੇ, ਕਿਹੜਾ ਪਿੰਡ ਹੈ ਜਿੱਥੇ ਬੈਠੇ ਨੇ, ਤਾਂ ਉਹ ਕਿਸ ਤਰ੍ਹਾਂ ਲੱਗਦਾ ਜਾਂ ਸਪੋਰਟ ਕਿੰਨੀ ਕੁ ਹੈ ਜਦੋਂ ਮਾਂ-ਬਾਪ ਦੇਖਦੇ ਨੇ ਵੀ ਸਾਡੀ ਕੁੜੀ ਦੀ ਇੰਨੀ ਆਵਾਜ਼ ਲੋਕ ਪਸੰਦ ਕਰਦੇ ਨੇ, ਸੋਸ਼ਲ ਮੀਡੀਆ 'ਤੇ ਫੋਨਾਂ 'ਚ ਆਵਾਜ਼ ਚੱਲਦੀ ਹੁੰਦੀ?
ਉਹਨਾਂ ਨੂੰ ਫੋਨ ਚੱਕਣ ਦਾ ਵੀ ਨਹੀਂ ਪਤਾ ਕਿ ਫੋਨ ਕਿੱਦਾਂ ਚੱਕਿਆ ਜਾਂਦਾ, ਪਰ ਉਹ ਇੰਨੇ ਖੁਸ਼ ਨੇ, ਇੰਨੇ ਖੁਸ਼ ਨੇ।
ਲੋਕ ਦੱਸਦੇ ਆ।
ਪੜ੍ਹਾਇਆ ਕਦੇ ਵੀ ਨਹੀਂ ਹੈ। ਇੱਕ ਭੈਣ ਪੜ੍ਹਦੀ ਛੋਟੀ, ਕਿਸੇ ਨੂੰ ਨਹੀਂ ਪੜ੍ਹਾਇਆ ਕਿਉਂਕਿ ਉਹਨਾਂ ਦੇ ਇੰਨਾ ਪੈਸਾ ਨਹੀਂ ਸੀ, ਹਾਲਾਤ ਨਹੀਂ ਸੀ।
ਹਾਲਾਤ ਨਹੀਂ।
ਅਤੇ ਬਾਕੀ ਸਪੋਰਟ ਇੰਨੀ ਜ਼ਿਆਦਾ ਮੇਰੇ ਪਰਿਵਾਰ ਦੀ, ਸਪੋਰਟ ਤੋਂ ਬਿਨਾਂ ਕੰਮ ਮੈਂ ਚੱਕਣਾ ਵੀ ਨਹੀਂ ਸੀ। ਮੇਰੇ ਘਰ ਦੇ ਨੇ, ਮਾਂ ਪਿਓ ਦੀ ਜੋ ਕੁਝ ਵੀ ਹੈ, ਮੇਰਾ ਮਾਂ ਪਿਓ ਹੈ, ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕੰਮ ਕਰਨਾ, ਮੈਂ ਕਰਨਾ ਵਾ। ਤੁਸੀਂ ਮੈਨੂੰ ਕਹਿਣਾ ਕਿ ਇਹ ਕੰਮ ਨਹੀਂ ਕਰਨਾ, ਮੈਂ ਨਹੀਂ ਕਰਨਾ। ਸਪੋਰਟ ਮੇਰੇ ਪੂਰੇ ਪੂਰੇ ਘਰ ਦੀ ਆ। ਹਾਂਜੀ।
ਬਿਲਕੁਲ ਜੀ। ਤੇ ਮੈਨੂੰ ਇਸ ਵੀ ਅਸੀਂ ਦੇਖਿਆ ਵੀ ਜਿਵੇਂ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਵੀਡੀਓ ਬਹੁਤ ਵਾਇਰਲ ਹੁੰਦੀ ਹੈ, ਜਦੋਂ ਕਿਤੇ ਮਮਤਾ ਜਾਂਦੀ ਹੈ ਕਿਤੇ ਉਹ ਸਮਾਨ ਵੇਚਣ ਜਾਂਦੀ ਆ, ਤੇ ਮੈਨੂੰ ਲੱਗਦਾ ਲੋਕ ਸਮਾਨ ਘੱਟ ਲੈਂਦੇ ਹੋਣਗੇ ਤੇ ਲੋਕ ਪਛਾਣ ਜਾਂਦੇ ਹੋਣਗੇ ਇਹ ਤੇ ਮਮਤਾ ਉਹੀ ਆ ਜਿਹੜੀ ਸੋਸ਼ਲ ਮੀਡੀਆ 'ਤੇ ਜਿਹੜੀਆਂ ਇੰਟਰਵਿਊਆਂ ਚੱਲਦੀਆਂ, ਜਿਹੜੀਆਂ ਵੀਡੀਓ ਚੱਲਦੀਆਂ ਨੇ, ਫਿਰ ਲੋਕ ਕਹਿੰਦੇ ਹੋਣਗੇ ਵੀ ਸਾਨੂੰ ਗੀਤ ਸੁਣਾਓ। ਕਦੀ ਹੋਇਆ ਇਸ ਤਰ੍ਹਾਂ ਤੁਹਾਡੇ ਨਾਲ?
ਬਾਜ਼ਾਰ 'ਚ ਮੇਰੇ ਸ਼ਕਲ ਦੀ ਮੇਰੀ ਇੱਕ ਭੈਣ ਵੀ ਆ। ਮੈਂ ਜਾਂਦੀ ਕੱਪੜੇ ਲੈਣ ਅਤੇ ਮੈਂ ਕਦੇ ਨਹੀਂ ਜਾਂਦੀ ਹਾਂ, ਉਹ ਚੱਲ ਜਾਂਦੀ, ਹਾਏ ਤੂੰ ਭੈਣਾ ਪੰਜੇਬਾਂ ਵੇਚਦੀ ਉਹੀ ਆ? ਅਤੇ ਉਹ ਕਹੂਗੀ ਹਾਂ, ਤੇਰੇ ਬੜੇ ਸੋਹਣੇ ਗਾਣੇ। ਉਹ ਕਹਿੰਦੀ ਭਰਾਵਾ ਮੈਂ ਨਹੀਂ ਆ, ਉਹ ਮੇਰੀ ਭੈਣ ਆ, ਉਹਦੀ ਮੇਰੇ ਵਾਂਗੂ ਸ਼ਕਲ ਲੱਗਦੀ।
ਹਮ ਤੱਕ।
ਹਾਂਜੀ, ਅਤੇ ਫਿਰ ਨਾ ਬੜੇ ਲੋਕ ਬੜਾ ਪਿਆਰ ਦਿੰਦੇ ਆ। ਬਸ ਇਹੋ ਹੀ ਜ਼ਰੂਰਤ ਆ ਕਿ ਆਪਾਂ ਨੂੰ ਕੋਈ ਸਾਥ ਦੇਵੇ, ਸਪੋਰਟ ਕਰੇ, ਇੰਨਾ ਹੀ ਬਹੁਤ ਹੈ। ਸਪੋਰਟ ਹੀ ਬੜੀ ਜ਼ਰੂਰੀ ਹੁੰਦੀ।
ਹਾਂ, ਮਮਤਾ, ਕਦੀ ਸੋਚਿਆ ਸੀ ਇਸ ਤਰ੍ਹਾਂ ਦੇ ਹਾਲਾਤ ਹੋਣਗੇ, ਇਸ ਤਰ੍ਹਾਂ ਜਿਵੇਂ ਹੋਕਾ ਲਾਉਂਦੇ ਹੋ, ਇੰਨੀ ਕੱਚ ਗਰੀਬੀ ਵੀ ਆ, ਮਿਹਨਤ ਕਰਦੇ ਹੋ, ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਦੇ ਦਿਨ ਆਉਣਗੇ, ਟੀਵੀ ਚੈਨਲਾਂ ਵਾਲੇ ਘਰੇ ਆਉਣਗੇ, ਤੁਹਾਡੇ ਫੈਨ ਅਸੀਂ ਦੇਖਿਆ ਤੁਹਾਡੇ ਨਾਲ ਫੋਟੋਆਂ ਲਵਾ ਕੇ ਜਾਂਦੇ ਨੇ, ਤੁਹਾਡੇ ਨਾਲ ਸੈਲਫੀਆਂ ਲੈ ਕੇ ਜਾਂਦੇ ਨੇ? ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਲੋਕ ਇੰਟਰਵਿਊਆਂ ਕਰਕੇ ਜਾਣਗੇ, ਕਦੀ ਸੋਸ਼ਲ ਮੀਡੀਆ 'ਤੇ, ਫੇਸਬੁੱਕਾਂ 'ਤੇ, YouTube 'ਤੇ ਕਦੀ ਮਮਤਾ ਦੇ ਗੀਤ ਚੱਲਣਗੇ? ਕਦੀ ਸੋਚਿਆ ਸੀ ਇਹ ਚੀਜ਼?
ਮੈਂ ਫੋਨ ਦੇ ਵਿੱਚ ਹੀ ਵੇਖਦੀ ਅਸਲ 'ਚ, ਮੈਂ ਕਿਹਾ ਹਾਏ ਇੰਟਰਵਿਊ ਚੱਲਣ ਦੀ, ਹਾਏ ਮੈਂ ਕਿਹਾ ਇੰਨੇ ਇੰਨੇ ਵੱਡੇ ਬੰਦੇ, ਮੈਂ ਇੱਦਾਂ ਸੋਚਦੀ ਰਹਿੰਦੀ ਹਾਂ ਅਤੇ ਮੈਨੂੰ ਇਹ ਥੋੜ੍ਹੀ ਪਤਾ ਕਿ ਮੇਰੇ ਘਰੇ ਲਾਈਨ ਲੱਗ ਜੂਗੀ। ਤੁਸੀਂ ਮੰਨੋਗੇ ਨਹੀਂ ਭਾਜੀ, ਬੜੇ ਪੱਤਰਕਾਰਾਂ ਦੇ ਫੋਨ ਵੀ ਬੜੇ ਆਉਂਦੇ ਆ। ਕਿਸੇ ਨੂੰ ਇਹ ਨਹੀਂ ਕਹੀਦਾ ਕਿ ਨਾ, ਕੋਈ ਗੱਲ ਨਹੀਂ, ਦਰਵਾਜ਼ੇ ਸਾਡੇ ਖੁੱਲ੍ਹੇ ਆ, ਜਦੋਂ ਮਰਜ਼ੀ ਆਓ, ਪਰਮਾਤਮਾ ਦੀ ਕਿਰਪਾ। ਬਾਕੀ ਇੰਨੇ ਟਾਈਮ ਦੇ ਵਿੱਚ ਕੋਈ ਕਿਸੇ ਕੋਲ ਨਹੀਂ ਜਾਂਦਾ। ਬੜੀਆਂ ਮੇਰੇ ਇੰਟਰਵਿਊ ਚੱਲਣ ਦੀਆਂ, ਘੱਟ ਤੋਂ ਘੱਟ 7-8 ਇੰਟਰਵਿਊ, ਕਈਆਂ ਨੂੰ ਤਾਂ ਮਿਲੀਆਂ ਨੇ, ਟੱਪ ਗਏ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਮਮਤਾ, ਹੋਰ ਕੀ ਸੁਣਾਂਗੇ ਸਾਡੇ ਦਰਸ਼ਕਾਂ ਨੂੰ? ਅਸੀਂ ਦੇਖਿਆ ਤੁਸੀਂ ਇੱਕ ਰਿਆਜ਼ ਕਰ ਰਹੇ ਸੀ, ਗਾਣਾ ਇੱਕ ਕਰ ਰਹੇ ਸੀ ਲਾਲ ਚੰਦ ਯਮਲੇ ਜੀ ਦਾ, ਉਹਨਾਂ ਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਸਾਡੇ ਨਾਲ, ਦੋ ਲਾਈਨਾਂ।
ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਤੇਰਾ ਕੱਦ ਸਰੂਰ ਦਾ ਬੂਟਾ ਦੇਖ ਦੇਖ ਕੇ ਜੀਵਾਂ, ਜੀ ਕਰਦਾ ਮੈਂ ਦੀਦ ਤੇਰੇ ਦੇ ਭਰ ਭਰ ਪਿਆਸੇ ਪੀਵਾਂ। ਵੇ ਚੰਨ ਹੋਏ ਅੱਖੀਆਂ ਤੋਂ ਓਹਲੇ ਨਾ ਤੜਫਾਵੀਂ ਵੇ, ਜੋ ਵਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ। ਜੋ ਵਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਮਮਤਾ ਦੀ ਆਵਾਜ਼ ਬਹੁਤ ਪਿਆਰੀ ਆ, ਜਿੱਥੇ ਜਿੱਥੇ ਕਿ ਮਮਤਾ ਏਡਾ ਵਧੀਆ ਸੁਭਾਅ ਆ, ਭਾਵੇਂ ਘਰ 'ਚ ਗਰੀਬੀ ਆ ਪਰ ਦਿਲ ਬਹੁਤ ਵੱਡਾ ਵਾ, ਦਿਲ ਬਹੁਤ ਅਮੀਰ ਆ। ਅਸੀਂ ਕਵਾਂਗੇ ਵੀ ਬਹੁਤ ਜ਼ਿਆਦਾ ਕਦਰ ਕਰਦੇ ਨੇ, ਜੇ ਕੋਈ ਭੈਣ ਭਰਾ ਘਰੇ ਆ ਜਾਏ, ਕੋਈ ਗੈਸਟ ਆ ਜਾਏ, ਬਹੁਤ ਇੱਜ਼ਤ ਮਾਣ ਕਰਦੇ ਨੇ। ਭਾਵੇਂ ਜਗ੍ਹਾ ਬਹਿਣ ਨੂੰ ਨਹੀਂ ਹੁੰਦੀ, ਘੱਟ ਆ, ਪਰ ਫਿਰ ਵੀ ਇੱਜ਼ਤ ਮਾਣ ਬਹੁਤ ਕਰਦੇ ਨੇ। ਮਮਤਾ, ਜਿਹੜਾ ਤੁਹਾਡਾ ਗੀਤ ਇੱਕ ਅਸੀਂ ਦੇਖਿਆ ਵੀ YouTube 'ਤੇ ਆਇਆ ਡੋਲੋ, ਉਹ ਵੀ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰ ਦਿਓ। ਕਹਿੰਦੇ ਬਹੁਤ ਗੀਤ ਚੱਲ ਰਿਹਾ, ਬਹੁਤ ਲੋਕ ਪਿਆਰ ਦੇ ਰਹੇ ਨੇ, ਜਿੱਥੇ ਜਾਂਦੀ ਹੈ ਮਮਤਾ ਲੋਕ ਫਰਮਾਇਸ਼ਾਂ ਵੀ ਕਰ ਦਿੰਦੇ ਨੇ। ਸਾਨੂੰ ਪਤਾ ਲੱਗਾ ਤੁਸੀਂ ਇੱਕ ਵਿਆਹ 'ਤੇ ਗਏ ਸੀ ਅਤੇ ਲੋਕ ਵਿਆਹ ਵਾਲੇ ਲਾੜਾ ਲਾੜੀ ਛੱਡ ਕੇ ਤੁਹਾਡੇ ਦੁਆਲੇ ਹੋ ਗਏ ਸੀ, ਤੁਹਾਡੀਆਂ ਫੋਟੋਆਂ ਲੈਣ ਲੱਗ ਪਏ ਸੀ, ਤੁਹਾਡੇ ਕੋਲ ਫੋਟੋਆਂ ਸੈਲਫੀਆਂ ਲੈਣ ਲੱਗ ਪਏ ਸੀ, ਤੁਹਾਡੇ ਕੋਲ ਫਰਮਾਇਸ਼ ਵੀ ਆ ਗਈ ਸੀ ਵੀ ਸਟੇਜ 'ਤੇ ਆਹ ਗੀਤ ਗਾ ਲਓ। ਕੀ ਕਹਿਣਾ ਚਾਹੋਗੇ?
ਹਾਂਜੀ, ਉੱਥੇ ਚਾਰ ਪੰਜ ਬਜ਼ੁਰਗ ਲੋਕ ਸੀ ਤੇ ਉਹ ਤੇ ਬੜਾ ਹੀ ਮੈਨੂੰ ਕਹਿੰਦੇ, ਗੁੜੀਆ ਇੱਕ ਵਾਰ ਸੁਣਾ ਦੇ, ਰੂਹ ਖੁਸ਼ ਹੋ ਜੂਗੀ। ਮੈਂ ਕਿਹਾ ਕਿ ਕਿੱਥੇ ਮੈਂ ਇੰਨੇ ਜੋਗੀ ਹੁੰਦੀ ਨਾ ਮਿਊਜੀਸ਼ੀਅਨ ਲੈ ਕੇ, ਤੇ ਮੈਂ ਕਿਹਾ ਇਹ ਵਿਆਹ ਇਹੋ ਜਿਹਾ ਚਮਕਾ ਦੇਣਾ ਸੀ ਨਾ ਮੈਂ, ਲੋਕਾਂ ਨੇ ਵੇਖਣਾ ਹੈ ਕਿ ਕਿਸੇ ਨੇ ਗਾਇਆ ਉੱਥੇ।
ਠੀਕ।
ਤੇ ਬਾਕੀ ਉੱਦਾਂ ਫੋਟੋਆਂ ਬੜੀਆਂ ਲਵਾ ਲਵਾ ਕੇ ਲੈ ਕੇ ਗਏ, ਬੜੇ ਖੁਸ਼ ਹੋਏ ਸੀ ਕਿ ਸਾਡੇ ਵਿਆਹ 'ਚ ਸਿੰਗਰ ਆਇਆ। ਮੈਂ ਤੇ ਸਧਾਰਨ ਜੀ, ਮੈਂ ਸਧਾਰਨ ਜੀ ਬਣ ਕੇ ਜਾਂਦੀ ਹਾਂ, ਐਟੀਟਿਊਡ ਨਹੀਂ ਲਿਆਉਣਾ ਚਾਹੀਦਾ ਬਿਲਕੁਲ। ਮੈਂ ਇਹ ਲਾਈਨ ਦੇ ਵਿੱਚ ਪੈ ਗਈ ਹਾਂ ਕਿ ਮੈਂ ਸਿੰਗਿੰਗ ਕਰਨ ਦੀ ਹਾਂ। ਹੰਕਾਰ ਕਿਹੜੀ ਗੱਲ ਦਾ ਕਰੀਏ, ਬੱਚਿਆਂ ਨਾਲ ਵੀ, ਚੰਗਿਆਂ ਨਾਲ ਵੀ, ਮਾੜਿਆਂ ਨਾਲ ਵੀ, ਕਮਲਿਆਂ ਨਾਲ ਵੀ, ਗੂੰਗਿਆਂ ਨਾਲ ਵੀ, ਬੋਲਿਆਂ ਨਾਲ ਵੀ, ਜਿਹੜਾ ਵੀ ਆ ਗਿਆ ਲਾਗੇ ਖਲੋ ਕੇ ਸੈਲਫੀ ਖਿਚਾਵੇ, ਕੋਈ ਗੱਲ ਨਹੀਂ, ਖਿਚਾਓ, ਆਪਣਾ ਕੰਮ ਹੈ ਇਹੋ ਜਿਹਾ।
ਸਾਰੇ ਬਿਲਕੁਲ। ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਡੋਲੋ ਦੀਆਂ ਗੀਤ ਦੀਆਂ।
ਨੇਚਰ ਆ ਡੱਬ ਥੋੜਾ ਜੋਲੀ ਮੁੰਡਿਆ, ਆਓ ਪਾਉਣੀ ਆਂ ਬੰਦੂਕ ਉੱਤੇ ਬੋਲੀ ਮੁੰਡਿਆ। ਪਰਸ 'ਚ ਮੈਂ ਨਾ ਮਸਕਾਰਾ ਰੱਖਦੀ, ਰੱਖਾਂ ਪਿਸਟਲ ਨਾਲੇ ਗੋਲੀ ਮੁੰਡਿਆ। ਠੋਕ ਆਪਣੀ ਨਾ ਤਾਪ ਮੈਂ ਚੜਾ ਦੇਵਾਂ, ਹੋ ਰੋਬ ਵੀ ਹੈ ਪੂਰਾ ਕੋਈ ਸ਼ੱਕ ਨਾ। ਢੋਲੋ ਦੀਆਂ ਖਾਣ ਮੁੰਡੇ ਗੋਲੀਆਂ, ਵੇਖ ਲਾਂ ਮੈਂ ਟੇਢਾ ਜਨੂੰ ਅੱਖ ਨਾ। ਆਓ ਢੋਲੋ ਦੀਆਂ ਖਾਣ ਮੁੰਡੇ ਗੋਲੀਆਂ, ਵੇਖ ਲਾਂ ਮੈਂ ਟੇਢਾ ਜਨੂੰ ਅੱਖ ਨਾ। ਕਰਾਂ ਨਾ ਬਲੀਵ ਅੱਜ ਕੱਲ ਦੇ ਪਿਆਰ 'ਚ, ਗੁਰੂ ਘਰੇ ਜਾਵਾਂ ਕਦੇ ਬੈਠਦੀ ਨਾ ਬਾਹਰ 'ਚ। ਟੌਪ ਤੇ ਮੈਂ ਰੱਖਦੀ ਕਲਾਸ 'ਚ ਪੋਜੀਸ਼ਨਾਂ, ਪਹਿਲੀ ਕੁੜੀ ਕਾਲਜ 'ਚ ਆਵਾਂ ਜਿਹੜੀ ਥਾਰ 'ਚ। ਗੱਲ ਦੂਰ ਦੀ ਖੰਗੂਰਾ ਕੋਈ ਮਾਰ ਜੇ, ਕਈ ਕੁੱਟੇ ਮੈਂ ਕਸੂਰੇ ਬੇਸ਼ੱਕ ਨਾ। ਆਓ ਡੋਲੋ ਦੀਆਂ ਖਾਣ ਮੁੰਡੇ ਗੋਲੀਆਂ, ਵੇਖ ਲਾਂ ਮੈਂ ਟੇਢਾ ਜਨੂੰ ਅੱਖ ਨਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਮਮਤਾ ਨਾਲ। ਤੁਸੀਂ ਦੇਖਿਆ ਵੀ ਮੁਰਾਦਪੁਰੇ ਮੁਹੱਲੇ ਵਿੱਚ ਆਏ ਆ, ਬਹੁਤ ਲੋਕ ਪਿਆਰ ਦਿੰਦੇ ਨੇ, ਬੜਾ ਸੋਹਣਾ ਪਰਿਵਾਰ ਆ, ਮਿਹਨਤ ਕਰਦੇ ਨੇ ਸਾਰਾ ਪਰਿਵਾਰ। ਤੇ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਮਮਤਾ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਘਰ 'ਚ ਗਰੀਬੀ ਬਹੁਤ ਆ। ਭਾਵੇਂ ਪਰਮਾਤਮਾ ਨੇ ਆਵਾਜ਼ ਦਿੱਤੀ ਆ, ਹੁਸਨ ਦਿੱਤਾ ਵਾ, ਪਰ ਤੁਹਾਡੀ ਸਪੋਰਟ ਦੀ ਲੋੜ ਆ। ਅੱਜ ਤੁਹਾਡੀ ਸਪੋਰਟ ਦੇ ਨਾਲ ਮਮਤਾ, ਤੁਸੀਂ ਦੇਖਿਆ ਵੀ ਵੱਡੇ ਵੱਡੇ ਚੈਨਲਾਂ ਵਾਲੇ ਇੰਟਰਵਿਊ ਲੈ ਕੇ ਆਉਂਦੇ ਨੇ, ਵੱਡੇ ਵੱਡੇ ਫੈਨ ਆ ਮਮਤਾ ਦੇ ਘਰੇ ਆਉਂਦੇ ਨੇ, ਪਰ ਦਿਲ ਬਹੁਤ ਵੱਡਾ, ਭਾਵੇਂ ਜਗ੍ਹਾ ਘੱਟ ਆ ਬਹਿਣ ਨੂੰ, ਪਰ ਦਿਲ ਬਹੁਤ ਵੱਡੇ ਨੇ। ਜਿਹੜਾ ਵੀ ਕੋਈ ਆਉਂਦਾ ਵਾ welcome ਕਰਦੇ ਨੇ, ਕਦੀ ਮੱਥੇ ਵੱਟ ਨਹੀਂ ਪਾਏ ਜਾਂਦੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਜੋ ਸੁਪਨੇ ਨੇ ਮਮਤਾ ਦੇ, ਵੀ ਉਹਦੇ ਮਾਂ-ਬਾਪ ਦੇ ਹਾਲਾਤ ਜਿਹੜੇ ਘਰ ਚੰਗੇ ਹੋ ਸਕਣ, ਮਾਂ-ਬਾਪ ਨੂੰ ਜਿਹੜਾ ਸੁੱਖ ਦੇ ਸਕੇ, ਜਿਹੜੇ ਦੁੱਖ ਮਾਂ-ਬਾਪ ਨੇ ਦੇਖੇ ਨੇ ਉਹਨਾਂ ਨੂੰ ਸਾਰੇ ਸੁੱਖ ਦੇ ਸਕਣ, ਉਹ ਮਮਤਾ ਦੇ ਸੁਪਨੇ ਨੇ। ਇਸ ਕਰਕੇ ਸਪੋਰਟ ਕਰਾਂਗੇ ਤੇ ਮਮਤਾ ਜਿਹੜੇ ਸੁਪਨੇ ਨੇ ਮਮਤਾ ਦੇ, ਉਹ ਜਲਦੀ ਪੂਰੇ ਹੋ ਜਾਣਗੇ। ਇੱਕ ਵਾਰੀ ਮਮਤਾ, ਕੀ ਅਪੀਲ ਕੀ ਕਰਨਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਉਹ ਵੀ ਗੱਲ ਕਰ ਲਓ।
ਜਿੰਨੇ ਮੇਰੇ ਭੈਣ ਭਰਾ ਇਸ ਚੈਨਲ ਦੇ ਨਾਲ ਜੁੜੇ ਨੇ, ਵੱਧ ਤੋਂ ਵੱਧ ਲਾਈਕ, ਸਪੋਰਟ, ਸ਼ੇਅਰ ਕਰਨਾ ਔਰ ਇੰਟਰਵਿਊ ਨੂੰ ਬਹੁਤ ਜ਼ਿਆਦਾ ਦੇਖਣਾ, ਪਿਆਰ ਦੇਣਾ ਕਿ ਇਸ ਤਰ੍ਹਾਂ ਹੀ ਹੋਰ ਪੱਤਰਕਾਰ ਆਵੇ ਤੇ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਗਾਣੇ, ਵੀਡੀਓ ਲੈ ਕੇ ਆਵਾਂ। ਸੋ ਮੇਰੇ ਗਾਣੇ ਨੂੰ ਬਹੁਤ ਬਹੁਤ ਸਪੋਰਟ ਕਰਨਾ। YouTube ਤੇ ਮੰਨਤ ਕੌਰ ਸਰਦਾਰਾ ਨਾਂ ਤੇ ਕੱਢਣੀ ਤੁਸੀਂ ਆਈਡੀ, ਲਾਈਕ ਜ਼ਰੂਰ ਕਰਨਾ।
ਮਮਤਾ, ਇਹ ਤੇ ਗੱਲਬਾਤ ਹੋਈ ਇੰਟਰਵਿਊ ਦੇ ਨਾਲ, ਜਿਹੜੀ ਤੁਹਾਡੀ ਮਨਪਸੰਦ ਸੀ, ਜਿਹੜੇ ਫਰਮਾਇਸ਼ ਦੇ ਗਾਣੇ ਸੀ ਜਿਹੜੇ ਤੁਸੀਂ ਸੁਣਾਏ ਆ। ਇੱਕ ਸਾਡੀ ਫਰਮਾਇਸ਼ ਦੇ ਗਾਣਾ ਸੁਣਾ ਅਫਸਾਨਾ ਖਾਨ ਦੇ ਜਿਹੜਾ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਸਾਡੇ ਨਾਲ।
ਮੈਂ ਉਹਦੇ ਪਿੱਛੇ ਮਰਾਂ ਹੈ ਜੱਗ ਜਾਣਦਾ, ਹਾਏ ਉਹ ਨੀ ਪਰ ਮੇਰੇ ਲਈ ਮਰਦਾ। ਮੈਂ ਉਹਦੇ ਪਿੱਛੇ ਮਰਾਂ ਜੱਗ ਜਾਣਦਾ, ਹਾਏ ਉਹ ਨੀ ਪਰ ਮੇਰੇ ਲਈ ਮਰਦਾ। ਹੋ ਕਦੀ ਇਸ ਫੁੱਲ ਤੇ, ਹਾਂ ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਹੋ ਯਾਰ ਮੇਰਾ ਤਿਤਲੀਆਂ ਵਰਗਾ। ਹਾਂ। हो पता नहीं जी कौन सा नशा करता है, यार मेरा हर एक से वफा करता है। जुग जुग के बेवफाइयों वाले दिन चले गए, आंखों में आंखें डाल के दगा करता है। ਮੈਂ ਨਹੀਂ ਜਾਣਦੀ ਤੂੰ ਮੇਰੇ ਨਾਲ ਨਿਭਾਉਣੀ ਨੀ ਕੋਈ, ਤੇਰੀ ਪਿਆਸ ਮਿਟਾਵਾਂ ਮੈਂ ਪਾਣੀ ਲਈ ਕੋਈ। ਮੇਰੇ ਸਾਹਮਣੇ ਹੀ, ਓ ਮੇਰੇ ਸਾਹਮਣੇ ਹੀ ਤਾੜਦਾ ਏ ਹੋਰ ਕੁੜੀਆਂ, ਅੱਗ ਲੱਗੇ ਸ਼ਰਮ ਦਾ ਪਰਦਾ। ਕਦੀ ਇਸ ਫੁੱਲ ਤੇ, ਹਾਂ ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਮਮਤਾ ਦੀ ਆਵਾਜ਼ ਬਹੁਤ ਪਿਆਰੀ ਆ, ਤੁਹਾਡੀ ਸਪੋਰਟ ਦੀ ਲੋੜ ਆ। ਇਸ ਕਰਕੇ ਮਮਤਾ ਜਿਹੜੇ ਸੁਪਨੇ ਨੇ, ਅਸੀਂ ਵੀ ਅਰਦਾਸ ਕਰਦੇ ਹਾਂ ਪਰਮਾਤਮਾ ਕੋਲੋਂ ਵੀ ਮਮਤਾ ਦੇ ਜਿਹੜੇ ਸੁਪਨੇ ਲਏ ਨੇ ਆਪਣੇ ਪਰਿਵਾਰ ਨੂੰ ਖੁਸ਼ਹਾਲ ਦੇਣ ਵਾਸਤੇ, ਆਪਣੇ ਭੈਣ ਭਰਾਵਾਂ ਨੂੰ ਜਿਹੜਾ ਸੁਖੀ ਜਿਹੜਾ ਵੇਖਣ ਵਾਸਤੇ, ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਜੇ ਇਹ ਇਨਸਾਨਾਂ ਦੀ ਸਪੋਰਟ ਕਰਾਂਗੇ ਤੇ ਰੱਬ ਵੀ ਖੁਸ਼ ਹੁੰਦਾ ਵਾ, ਕਿਉਂਕਿ ਜੇ ਇਹ ਖੁਸ਼ ਨੇ ਤੇ ਰੱਬ ਖੁਸ਼ ਨੇ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਜੋ ਕਿ ਮਮਤਾ ਜਿਹੜੇ ਹਾਲਾਤ ਜਿਹੜੇ ਨੇ ਉਹ ਚੰਗੇ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ। ਹਾਂ, ਇੱਕ ਲਾਸਟ ਸਵਾਲ ਜਾਂਦੇ ਜਾਂਦੇ ਰਹਿ ਗਿਆ ਜੀ। ਜੋਤੀ ਨੂਰਾਂ ਸਿਸਟਰ, ਅਸੀਂ ਦੇਖਿਆ ਵੀ ਉਹਨਾਂ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਆ ਤੇ ਤੁਹਾਡੀ ਵੀ ਆਵਾਜ਼ ਲੋਕ ਕਹਿੰਦੇ ਨੇ ਵੀ ਬਹੁਤ ਮਿਲਦੀ ਆ ਜੋਤੀ ਨਾਲ। ਹਾਂਜੀ।
ਵੇ ਮੈਂ ਓਸੀਆਂ ਪਾਵਾਂ ਕੰਧਾਂ ਤੇ ਸੱਜਣਾ, ਮੇਰੀ ਅੱਖ ਰਹਿੰਦੀ ਏ ਤੇਰੀਆਂ ਰਾਵਾਂ। ਉਹ ਥਾਂ ਸਭ ਉਜੜੇ ਲੱਗਦੇ ਨੇ, ਆਪਾਂ ਮਿਲਦੇ ਸੀ ਜਿਹੜੀਆਂ ਥਾਵਾਂ ਤੇ। ਭਾਵੇਂ ਪੋਟਾ ਪੋਟਾ ਚਾੜੋ ਮੈਨੂੰ ਯਾਰ ਦੀ ਬਲੀ, ਭਾਵੇਂ ਪੋਟਾ ਪੋਟਾ ਚਾੜੋ ਮੈਨੂੰ ਯਾਰ ਦੀ ਬਲੀ। ਜੁਗਨੀ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ, ਜੁਗਨੀ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ। ਪੈਰਾਂ ਵਿੱਚ ਮੇਰੇ ਭਾਵੇਂ ਘੁਰੀਆਂ ਜੜਾ ਦੇ, ਇੱਕ ਵਾਰੀ ਮੱਥਾ ਉਹ ਬਰੂਹਾਂ ਨਾਲ ਲਵਾ ਦੇ। ਪੈਰਾਂ ਵਿੱਚ ਮੇਰੇ ਭਾਵੇਂ ਖੁਰੀਆਂ ਜੜਾ ਦੇ, ਇੱਕ ਵਾਰੀ ਮੱਥਾ ਬਰੂਹਾਂ ਨਾਲ ਲਵਾ ਦੇ। ਭਾਵੇਂ ਜ਼ਿੰਦ ਮੇਰੀ ਬਣੇ ਖੁੜ ਲੂਣ ਦੀ ਡਲੀ, ਜੁਗਨੀ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ, ਜੁਗਨੀ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਮਮਤਾ ਨੇ ਦਿਲ ਖੋਲ੍ਹ ਕੇ ਗਾਇਆ ਵਾ ਅਤੇ ਜਿੰਨੇ ਸਾਡੇ ਕਿ ਮਨਪਸੰਦ ਦੇ ਗੀਤ ਸੀ ਜਾਂ ਆਪਣੀ ਮਨਪਸੰਦ ਦੇ ਗੀਤ ਸੀ, ਸਾਰੇ ਸੁਣਾਤੇ ਨੇ। ਇਸ ਕਰਕੇ ਦਰਸ਼ਕਾਂ ਨੂੰ ਜਿਹੜੀ ਕਿ ਇੱਕ ਵਾਰੀ ਸਪੋਰਟ ਕਰ ਦਿਓ ਮਮਤਾ ਨੂੰ ਵੀ ਅਸੀਂ ਫਿਰ ਇੰਟਰਵਿਊ ਲੈਣਾ ਜੀ ਮਮਤਾ ਦੀ, ਤੇ ਇਸੇ ਘਰ ਵਿੱਚ ਖੁਸ਼ੀਆਂ ਦਾ ਜਿਹੜਾ ਖੇੜਾ ਹੋਵੇ, ਲੋਕ ਲੱਡੂ ਲੈ ਕੇ ਮਮਤਾ ਵੰਡਦੀ ਹੋਵੇ, ਇੱਕ ਵਧੀਆ ਆਫਰ ਹੋਵੇ, ਇੱਕ ਵਧੀਆ ਕੰਪਨੀ ਵਾਲੇ ਜਾਂ ਵਧੀਆ ਸਪੋਰਟ ਕਰਨ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਹਮੇਸ਼ਾ ਤੁਸੀਂ ਅਮੀਰਾਂ ਨੂੰ ਹੀ ਸਪੋਰਟ ਕਰਦੇ ਹੋ, ਕਦੀ ਗਰੀਬਾਂ ਨੂੰ ਸਪੋਰਟ ਕਰਦਿਆ ਕਰੋ, ਰੱਬ ਵੀ ਜ਼ਰੂਰ ਖੁਸ਼ ਹੋਏਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।